ਸੇਲ ਨੇ ਬਾਈ ਆ ਕਬੂਤਰੀਆਂ। ਪਹਿਲਾਂ ਆਪਾਂ ਕੱਲੇ ਕਬੂਤਰਾਂ ਦੀ ਵੀਡੀਓ ਪਾਈ ਸੀ ਡਾਕਟਰ ਬਰਨਾਲਾ ਵਾਲਿਆਂ ਦੀ, ਤੇ ਹੁਣ ਜਿਹੜੀਆਂ ਆਪਾਂ ਮਾਦੀਆਂ ਉਹਨਾਂ ਦੀ ਵੀਡੀਓ ਪਾਵਾਂਗੇ ਕਬੂਤਰੀਆਂ ਦੀ। ਜੇ ਕਿਸੇ ਭਰਾ ਨੇ ਲੈਣੀ ਆ ਮੁੱਲ ਬਾਈ, ਬਾਈ ਨੇ ਵੀ ਸਾਰੀਆਂ ਹੀ ਵੇਚਣੀਆਂ। ਕਬੂਤਰ ਸਾਰੇ ਵੱਡੇ ਵੇਚਣੇ ਆ ਬਾਈ ਨੇ, ਕੋਈ ਕਬੂਤਰ ਨਹੀਂ ਰੱਖਣਾ ਵੱਡਿਆਂ ਚੋਂ, ਵੱਡੇ ਕਬੂਤਰ ਨੇ। ਕੋਈ ਇਹ ਨਹੀਂ ਹੈਗਾ ਆਪਾਂ ਕਹਿੰਦੇ ਨੇ ਪੱਠੇ ਪੱਠੀਆਂ ਵੇਚ ਕੇ ਬੰਦੇ ਨੇ ਵੀ ਜਿਹੜੇ ਬਚੇ ਹੋਏ ਸੀਗੇ ਬਾਕੀ ਰੱਖ ਲਏ। ਸਾਰੇ ਵੱਡੇ ਕਬੂਤਰ ਹੀ ਨੇ ਬਾਈ, ਇਹ ਜਿੱਤੇ ਹੋਏ ਕਬੂਤਰ ਨੇ। ਬਾਕੀ ਸਾਡੇ ਏਰੀਏ 'ਚ ਤਕਰੀਬਨ ਬਰਨਾਲੇ ਏਰੀਏ 'ਚ ਪਤਾ ਹੀ ਆ ਵੀ ਪੁਰਾਣਾ ਪਲੇਅਰ ਆ ਬਾਈ। ਹੁਣ ਇੱਕ ਤਾਂ ਬਾਈ ਉਮਰ ਦਾ ਹਿਸਾਬ ਕਿਤਾਬ ਹੋ ਜਾਂਦਾ, ਉਨੀ ਭੱਜ ਨੱਠ ਨਹੀਂ ਹੁੰਦੀ। ਇੱਕ ਬਾਈ ਦਾ ਹੌਸਪੀਟਲ ਦਾ ਕੰਮ ਆ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੂਰਾ ਵਧੀਆ, ਹੱਡੀਆਂ ਦਾ ਹਸਪਤਾਲ ਆ, ਤੇ ਉਹਦੇ ਕਰਕੇ ਬਾਈ ਨੂੰ ਟਾਈਮ ਨਹੀਂ ਲੱਗਦਾ। ਤਾਂ ਕਰਕੇ ਬਾਈ ਕਹਿੰਦਾ ਆਪਾਂ ਵੀ ਸਾਰੇ ਕਬੂਤਰ ਜਿਹੜੇ ਵੇਚ ਹੀ ਦੇਣੇ ਆ, ਵੀ ਫ੍ਰੀ ਆਪਾਂ ਕਿਸੇ ਨੂੰ ਦੇਣਾ ਨਹੀਂ, ਅੱਗੇ ਬਹੁਤ ਦਿੱਤੇ ਆ, ਵੀ ਹੁਣ ਮਨ ਖੱਟਾ ਹੋਇਆ ਵਿਆ। ਤਾਂ ਕਰਕੇ ਪਹਿਲਾਂ ਕਬੂਤਰਾਂ ਦੀ ਵੀਡੀਓ ਪਾਤੀ, ਹੁਣ ਆਪਾਂ ਕਬੂਤਰੀਆਂ ਦੀ ਪਾਉਣ ਲੱਗੇ ਹਾਂ। ਜੇ ਕੋਈ ਵੀ ਭਰਾ ਲੈਣ ਦਾ ਚਾਹਵਾਨ ਆ ਨਾ, ਇੱਕ ਗੱਲ ਹੋਰ ਹੈ ਵੀ ਜੀ ਤੋਂ ਐਤਕੀ ਵੀ ਕਬੂਤਰ ਨਾ ਨਾ ਬਣੇ ਹੁਣ, ਚਲੋ ਬਿਮਾਰੀਆਂ ਆਉਂਦੀਆਂ ਰਹਿੰਦੀਆਂ ਘੁੰਮਣੀ 'ਚ, ਕਹਿੰਦੇ ਹੁੰਦੇ ਕਬੂਤਰ ਜਿੰਨੇ ਆਉਣ ਥੋੜ੍ਹੇ ਥੋੜ੍ਹੇ ਆ, ਤੇ ਖਿਡਾਰੀਆਂ ਕੋਲੇ ਵੀ ਸੌ ਸੌ ਜੋੜਾ ਹੋ ਜਾਂਦਾ, ਤਾਂ ਵੀ ਕਬੂਤਰ ਮੁੱਲ ਲਈ ਜਾਂਦੇ ਆ ਜਾਂ ਰੱਖੀ ਜਾਂਦੇ ਆ। ਬਿਮਾਰੀਆਂ ਕਰਕੇ ਕਬੂਤਰ ਮਰ ਮੁਰ ਜਾਂਦੇ ਆ। ਪਰ ਜੀ ਤੋਂ ਹੁਣ ਐਤਕੀ ਵੀ ਨਹੀਂ ਨਾ ਬਣੇ, ਫੇਰ ਨਹੀਂ ਬਣਨੇ ਐਤਕੀ, ਕਿਉਂਕਿ ਕਬੂਤਰ ਬਹੁਤ ਚੰਗੇ ਚੰਗੇ ਆਏ ਆ ਸੇਲ ਖਾਤਰ, ਬਹੁਤ ਚੰਗੇ ਚੰਗੇ ਜਿੱਤੇ ਹੋਏ ਕਬੂਤਰ, ਨਸਲਾਂ ਰਿਕਾਰਡ ਆ ਜਿਨ੍ਹਾਂ ਦੇ ਕਬੂਤਰਾਂ ਦੇ, ਵੀ ਐਤਕੀ ਮਿਲ ਵੀ ਭਾਅ 'ਚ ਗਏ। ਜਿਵੇਂ ਅੱਗੇ ਆਪਾਂ ਸੁਣਦੇ ਸੀ ਪੰਜਾਹ ਹਜ਼ਾਰ ਦਾ, ਲੱਖ ਦਾ ਜੋੜਾ, ਉਹ ਕਬੂਤਰ ਹੁਣ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ 'ਚ ਵੀ ਜੋੜਾ ਮਿਲੀ ਜਾਂਦਾ ਪੂਰਾ ਟੌਪ ਦਾ। ਵਿੱਚ ਬੰਦੇ ਗਰੰਟੀਆਂ ਵੀ ਦੇਈ ਜਾਂਦੇ ਆ, ਸਾਰਾ ਕੁਝ ਚੱਲੀ ਜਾਂਦਾ। ਵੀ ਹੁਣ ਮੌਕਾ ਹੈ ਨਾ, ਜਿਹਨੇ ਵੀ ਕੋਈ ਆਪਦਾ ਬਣਾਉਣੀ ਆ ਨਸਲ ਬਣਾ ਸਕਦਾ ਬਾਈ ਕੋਲੇ। ਬਾਕੀ ਆਪਾਂ ਪਹਿਲਾਂ ਦੱਸਿਆ ਹੀ ਆ ਵੀ ਜਿਹੜੀਆਂ ਨਸਲਾਂ ਹੈਗੀਆਂ ਬਾਈ ਕੋਲੇ, ਪੰਜ ਚਾਰ ਨਸਲਾਂ ਪੂਰੀਆਂ ਟੌਪ ਦੀਆਂ ਨੇ, ਉੱਡੇ ਵੀ ਵਧੀਆ। ਬਾਕੀ ਬਾਈ ਸ਼ਹਿਰ ਦੀ ਸ਼ਹਿਰ 'ਚ ਹੋਣ ਦੇ ਬਾਵਜੂਦ ਪਿੰਡਾਂ ਵਾਲੀਆਂ ਬਾਜ਼ੀਆਂ ਛੱਡਦਾ ਸੀ ਤੇ ਜਿੱਤਦਾ ਵੀ ਸੀਗਾ। ਸਾਡੇ ਪਿੰਡ ਵੀ ਬਾਈ ਦੋ ਤਿੰਨ ਸਾਲ ਜਿੱਤ ਕੇ ਗਿਆ। ਬਿਲਾਸਪੁਰ ਬਾਈ ਲਗਾਤਾਰ ਛੇ ਸਾਲ ਜਿੱਤਿਆ, ਰਿਕਾਰਡ ਰਿਹਾ ਬਾਈ ਦਾ। ਕਬੂਤਰ ਬਹੁਤ ਚੰਗੇ ਉੱਡੇ ਆ ਜਿੱਥੇ ਵੀ ਉੱਡੇ ਆ। ਬਾਕੀ ਜੇ ਕਿਸੇ ਨੇ ਲੈਣੇ ਆ ਭਰਾ ਨੇ, ਮੈਂ ਸਕਰੀਨ ਦੇ ਉੱਤੇ ਨੰਬਰ ਛੱਡਤਾ, ਫੋਨ ਲਾ ਕੇ ਜਿਹੜਾ ਛੇ ਤਰੀਕ ਨੂੰ ਬਾਈ ਲਿਆ ਸਕਦਾ।